ਪਹਿਲਾ ਤਾਂ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਸਲਾਹ ਦਿੰਨਾ ਕਿ ਜਿਹਨੇ ਬੰਦਿਆਂ ਦੇ 30 ਪਲੱਸ ਹੋ ਗਏ ਆ ਜਾਂ 28 ਦੇ ਨੇੜੇ ਤੇੜੇ ਪਹਿਲਾ ਨੰਦਕਾਰਜ ਨਹੀਂ ਹੋਇਆ ਜਾਂ ਵਿਆਹ ਵਿਆਹ ਕਰਾਓ ਤੇ ਦੂਜੀ ਗੱਲ ਇਹ ਭਈ ਜਿਹੜੇ ਜਵਾਕ ਆ ਹੁਣ ਆਪਾਂ ਸਾਰੇ ਜਾਣਦੇ ਆ ਵੀ ਰਿਸ਼ਤੇ ਹੁੰਦੇ ਆ ਰਿਸ਼ਤਿਆਂ ਦੇ ਵਿੱਚ ਭੂਆ ਭੂਆ ਦੇ ਕਰਕੇ ਫੁੱਫੜੋਣਾ ਫਿਰ ਮਾਮਾ ਚਾਚੇ ਤਾਏ ਮਾਸੀ ਹੁਣ ਇੱਕ ਜੇ ਜਵਾਕ ਹੀ ਇੱਕ ਹੋਊਗਾ ਤੇ ਇਹ ਰਿਸ਼ਤੇ ਕਿਥੋਂ ਨੇ ਤੋ ਰਿਸ਼ਤੇ ਜਿਹੜੇ ਆ ਇਹਨਾਂ 'ਚ ਮਿਠਾਸ ਹੁੰਦੀ ਆ ਮੁਸ਼ਕਿਲ ਬਾਵੇ ਰਿਸ਼ਤੇਦਾਰ ਸਾਰਾ ਵੀ ਹੁੰਦੇ ਆ ਸਾਡਾ ਪੰਜਾਬ ਦਾ ਸਭਿਆਚਾਰ ਵੀ ਆ ਤੋ ਇਹਨਾਂ ਮਾਮਲਿਆਂ ਨੂੰ ਧਿਆਨ 'ਚ ਰੱਖਦੇ ਆ ਮੈਂ ਪਹਿਲਾਂ ਵੀ ਕਿਹਾ ਸੀ ਤੋ ਚੰਗੀ ਗੱਲ ਆ ਵੀ ਆਪਾਂ ਬਹੁਤਾ ਹੀ ਸੋਚਤੇ ਨਾ ਜਾਈਏ ਵੀ ਇੱਕ ਹੀ ਜਵਾਬ ਕਰਨਾ ਜਦੋਂ ਕਈ ਵਾਰੀ ਰੱਬ ਨਾ ਕਰੇ ਕਈ ਵਾਰੀ ਹੋ ਜਾਂਦਾ ਕੋਈ ਜਵਾਬ ਦੇ ਨਾਲ ਮਿਸ ਹੈਪਨਿੰਗ ਹੋ ਜੇ ਤਾ ਉਹਦੇ ਤੋਂ ਬਾਅਦ ਪਰਿਵਾਰਾਂ ਦਾ ਆ ਪਿਛੇ ਜੇ ਜਦੋਂ ਮੂਸੇ ਵਾਲਾ ਦੇ ਸਰਕਾਰ ਜਿਹੜੀ ਆ ਨਹੀਂ ਕੁਝ ਕਰ ਸਕੀ ਉਹਦੀ ਸਕਿਉਰਟੀ ਦਾ ਪਰਪਜ ਲੀਕ ਕੀਤਾ ਉਹਦੇ ਤੋਂ ਬਾਅਦ ਉਹਦਾ ਟਾਰਗੇਟ ਕਿਲਿੰਗ ਹੋਈ ਇੱਕੋ ਇੱਕ ਪੁੱਤ ਹੀ ਉਹ ਬਾਅਦ ਵਿੱਚ ਮਾਪਿਆਂ ਨੂੰ ਕਿੰਨੀ ਮੁਸ਼ਕਲ ਚੱਲਣੀ ਪਈ ਬਾਅਦ ਚੱਲੋ ਰੱਬ ਨੇ ਕਿਰਪਾ ਕੀਤੀ ਉਹਨਾਂ ਦੇ ਜਵਾਕ ਹੋ ਗਿਆ ਚੰਗੀ ਗੱਲ ਹੋਈ ਤੋਂ ਇਹਨਾਂ ਗੱਲਾਂ ਕਰਕੇ ਦੇਖੋ ਸਾਰੇ ਮਹਿਸੂਸ ਕਰਦੇ ਤੁਸੀਂ ਵੀ ਕਰੋਗੇ ਬਜ਼ੁਰਗ ਵੀ ਕਰਦੇ ਆ ਸਿਆਣੇ ਵੀ ਕਰਦੇ ਆ ਵੀ ਆਪਾਂ ਨੂੰ ਇਸ ਪਾਸੇ ਸੋਚਣਾ ਚਾਹੀਦਾ ਜਵਾਕ ਠੀਕ ਆ ਤਿੰਨ ਤੋਂ ਚਾਰ ਹੋਣੇ ਚਾਹੀਦੇ ਆ ਬਾਕੀ ਪਰਵਰਸ਼ ਕਰਨ ਵਾਲਾ ਜਿਹੜਾ ਵਾ ਸਾਲ ਪੱਥਰ ਮੈਂ ਜੰਤੂ ਪਾਈ ਤਾਂ ਕਰੇ ਜਿਕਾ ਕੇ ਕਰਤ ਰਿਆ ਕਿਉਂਕਿ ਹਰ ਬੰਦੇ ਨੇ ਕਿਰਤ ਕਰਨੀ ਆ ਤੇ ਸਾਰੇ ਕਰਦੇ ਆ ਕਿਰਤ ਕਰਕੇ ਬੰਦਾ ਜਿਹੜਾ ਆਪਣੇ ਆਪ ਨੂੰ ਫਿਰ ਮਜ਼ਬੂਤ ਕਰ ਲੈਂਦਾ ਤੋ ਇੱਤੇ ਧਿਆਨ ਦੇਣਾ ਚਾਹੀਦਾ ਚੰਗੀ ਗੱਲ ਆ ਜਿੰਨੇ ਜ਼ਿਆਦਾ 3 4 ਜਾਂ ਹਰੇਕ ਨੇ ਆਪਣੀ ਥੋੜਾ ਪਰਿਵਾਰਕ ਪਿਛੋਕੜ ਵੇਖਣਾ ਜਾਂ ਫਾਈਨੈਂਸ਼ਲੀ ਵੇਖਣਾ ਤੋ ਉਹਨੂੰ ਇੱਤੇ ਵਿਚਾਰ ਕਰਨੀ ਚਾਹੀਦੀ ਇੱਕ ਤੱਕ ਹੀ ਨਹੀਂ ਰਹਿਣਾ ਚਾਹੀਦਾ ਦੋ ਤੋਂ ਇੱਕ ਬੱਚੇ ਦਾ ਮਤਲਬ ਆ ਦੋਹਾਂ ਤੋਂ ਇੱਕ ਤਣਾ ਅੱਧੇ ਕੱਟ ਜਾਣਾ ਦੋ ਤੋਂ ਦੋ ਬਰਾਬਰ ਆ ਜਾਂ ਤਿੰਨ ਹੋਣਗੇ ਫਿਰ ਥੋੜੀ ਜੀ ਗੱਲ ਆਪਣੀ ਅੱਗੇ ਚੱਲੂਗੀ ਸਮੇਂ ਸਿਰ ਵਿਆਹ ਆ ਨੰਦ ਕਾਰਜ ਤੇ ਸਮੇਂ ਸਿਰ ਜਵਾਕ ਜਿਹੜੇ ਆ ਸਾਰਿਆਂ ਦੇ ਹੋਣੇ ਚਾਹੀਦੇ ਪਹਿਲਾਂ ਤਾਂ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਸਲਾਹ ਦਿੰਨਾ ਕਿ ਜਿਹਨੇ ਬੰਦਿਆਂ ਦੇ 30 ਪਲੱਸ ਹੋ ਗਏ ਆ ਜਾਂ 28 ਦੇ ਨੇੜੇ ਤੇੜੇ ਪਹਿਲਾਂ ਨੰਦ ਕਾਰਜ ਨਹੀਂ ਹੋਏ ਜਾਂ ਵਿਆਹ ਹੋ ਵਿਆਹ ਕਰਾਓ ਤੇ ਦੂਜੀ ਗੱਲ ਇਹ ਭਈ ਜਿਹੜੇ ਜਵਾਕ ਆ ਹੁਣ ਆਪਾਂ ਸਾਰੇ ਜਾਣਦੇ ਆ ਵੀ ਰਿਸ਼ਤੇ ਹੁੰਦੇ ਆ ਰਿਸ਼ਤਿਆਂ ਦੇ ਵਿੱਚ ਭੂਆ ਭੂਆ ਤੇ ਕਰਕੇ ਫਫੜੋਣਾ ਫਿਰ ਮਾਮਾ ਚਾਚੇ ਤਾਏ ਮਾਸੀ ਹੁਣ ਇੱਕ ਜੇ ਜਵਾਕ ਹੀ ਇੱਕ ਹੋਗਾ ਤੇ ਇਹ ਰਿਸ਼ਤੇ ਕਿਥੋਂ ਨੇ ਤੋ ਰਿਸ਼ਤੇ ਜਿਹੜੇ ਆ ਇਹਨਾਂ 'ਚ ਮਿਠਾਸ ਹੁੰਦੀ ਆ ਮੁਸ਼ਕਿਲ ਪਾਵੇ ਰਿਸ਼ਤੇਦਾਰ ਸਾਰਾ ਵੀ ਹੁੰਦੇ ਆ ਸਾਡਾ ਪੰਜਾਬ ਦਾ ਸੱਭਿਆਚਾਰ ਵੀ ਆ ਤੋ ਇਹਨਾਂ ਮਾਮਲਿਆਂ ਨੂੰ ਧਿਆਨ 'ਚ ਰੱਖਦੇ ਆ ਮੈਂ ਪਹਿਲਾਂ ਵੀ ਕਿਹਾ ਸੀ ਤੋ ਚੰਗੀ ਗੱਲ ਆ ਵੀ ਆਪਾਂ ਬਹੁਤਾ ਹੀ ਸੋਚਤੇ ਨਾ ਜਾਈਏ ਵੀ ਇੱਕ ਹੀ ਜਵਾਕ ਕਰਨਾ ਜਦੋਂ ਕਈ ਵਾਰੀ ਰੱਬ ਨਾ ਕਰੇ ਕਈ ਵਾਰੀ ਹੋ ਜਾਂਦਾ ਕੋਈ ਜਵਾਕ ਦੇ ਨਾਲ ਮਿਸ ਹੈਪਨਿੰਗ ਹੋ ਜੇ ਤਉਹਦੇ ਤੋਂ ਬਾਅਦ ਪਰਿਵਾਰਾਂ ਦਾ ਆ ਪਿਛੇ ਜੇ ਜਦੋਂ ਮੂਸੇਵਾਲਾ ਦੇ ਸਰਕਾਰ ਜਿਹੜੀ ਆ ਨਹੀਂ ਕੁਝ ਕਰ ਸਕੀ ਉਹਦੀ ਸਕਿਉਰਿਟੀ ਦਾ ਪਰਪਜ ਲੀਕ ਕੀਤਾ ਉਹਦੇ ਤੋਂ ਬਾਅਦ ਉਹਦਾ ਟਾਰਗੇਟ ਕਿਲਿੰਗ ਹੋਈ ਇੱਕੋ ਇੱਕ ਪੁੱਤ ਹੀ ਉਹ ਬਾਅਦ ਵਿੱਚ ਮਾਪਿਆਂ ਨੂੰ ਕਿੰਨੀ ਮੁਸ਼ਕਲ ਚੱਲਣੀ ਪਈ ਬਾਅਦ ਚੱਲੋ ਰੱਬ ਨੇ ਕਿਰਪਾ ਕੀਤੀ ਉਹਨਾਂ ਦੇ ਜਵਾਕ ਹੋ ਗਿਆ ਚੰਗੀ ਗੱਲ ਹੋਈ ਤੋ ਇਹਨਾਂ ਗੱਲਾਂ ਕਰਕੇ ਦੇਖੋ ਸਾਰੇ ਮਹਿਸੂਸ ਕਰਦੇ ਤੁਸੀਂ ਵੀ ਕਰੋਗੇ ਬਜ਼ੁਰਗ ਵੀ ਕਰਦੇ ਆ ਸਿਆਣੇ ਵੀ ਕਰਦੇ ਆ ਪਿਆਪਾ ਨੂੰ ਇਸ ਪਾਸੇ ਸੋਚਣਾ ਚਾਹੀਦਾ ਜਵਾਕ ਠੀਕ ਆ 3 ਤੋਂ 4 ਹੋਣੇ ਚਾਹੀਦੇ ਆ ਬਾਕੀ ਪਰਵਰਸ਼ ਕਰਨ ਵਾਲਾ ਜਿਹੜਾ ਵਾ ਸੈਲ ਪੱਥਰ ਮੈਂ ਜਨ ਤੋਂ ਪਾਇਏ ਤਾਂ ਘਰ ਜਿੱਕਾ ਕੇ ਕਰਤ ਰਿਆ ਕਿਉਂਕਿ ਹਰ ਬੰਦੇ ਨੇ ਕਿਰਤ ਕਰਨੀ ਆ ਤੇ ਸਾਰੇ ਕਰਦੇ ਆ ਕਿਰਤ ਕਰਕੇ ਬੰਦਾ ਜਿਹੜਾ ਆਪਣੇ ਆਪ ਨੂੰ ਫਿਰ ਮਜ਼ਬੂਤ ਕਰ ਲੈਂਦਾ ਤੋ ਇੱਤੇ ਧਿਆਨ ਦੇਣਾ ਚਾਹੀਦਾ ਚੰਗੀ ਗੱਲ ਆ ਜਿੰਨੇ ਜ਼ਿਆਦਾ 3 4 ਜਾਂ ਹਰੇਕ ਨੇ ਆਪਣੀ ਥੋੜਾ ਪਰਿਵਾਰਕ ਪਿਛੋਕੜ ਵੇਖਣਾ ਜਾਂ ਫਾਈਨੈਂਸ਼ਲੀ ਵੇਖਣਾ ਤੋ ਉਹਨੂੰ ਇੱਥੇ ਵਿਚਾਰ ਕਰਨੀ ਚਾਹੀਦੀ ਇੱਕ ਤੱਕ ਹੀ ਨਹੀਂ ਰਹਿਣਾ ਚਾਹੀਦਾ ਦੋ ਤੋਂ ਇੱਕ ਬੱਚੇ ਦਾ ਮਤਲਬ ਆ ਦੋਹਾਂ ਤੋਂ ਇੱਕਦਣਾ ਅੱਧੇ ਕੱਟ ਜਾਣਾ ਦੋ ਤੋਂ ਦੋ ਬਰਾਬਰ ਆ ਜਾਂ ਤਿੰਨ ਹੋਣਗੇ ਫਿਰ ਥੋੜੀ ਜੀ ਗੱਲ ਆਪਣੀ ਅੱਗੇ ਚੱਲੂਗੀ ਸਮੇਂ ਸਿਰ ਵਿਆਹ ਆਨੰਦ ਕਾਰਜ ਤੇ ਸਮੇਂ ਸਿਰ ਜਵਾਕ ਜਿਹੜੇ ਆ ਸਾਰਿਆਂ ਦੇ ਹੋਣੇ ਚਾਹੀਦੇ